ਕਿਸਾਨ ਦੋਸਤੋ, ਇਸ ਸਮੇਂ ਜਿਹੜੇ ਤੁਹਾਡੇ ਸਵਾਲ ਆ ਰਹੇ ਹੈ ਕਿ ਬਾਸਮਤੀ ਦਾ ਰੇਟ ਨਹੀਂ ਮਿਲ ਰਿਹਾ ਜਾਂ ਝੋਨਾ ਵਿਕੂਗਾ ਕਿ ਨਹੀਂ ਵਿਕੂਗਾ, ਝੋਨਾ ਲਾਉਣਾ ਤੇ ਜਗ੍ਹਾ ਹੈ ਨਹੀਂ, ਕੀ ਹੋਊਗਾ, ਕਿੱਧਰ ਨੂੰ ਦੁਨੀਆ ਜਾਊਗੀ, ਇਹ ਤੁਹਾਡੇ ਸਵਾਲ ਆ ਰਹੇ ਆ। ਇਹਦੇ ਸੰਬੰਧੀ ਮੈਂ ਗੱਲ ਕਰਦਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਸਭ ਤੋਂ ਪਹਿਲੀ ਗੱਲ ਸਥਿਤੀ ਨੂੰ ਸਮਝੋ। 20 ਜੁਲਾਈ 2023 ਤਰੀਕ ਨੂੰ ਜਿਹੜੀ ਕੇਂਦਰ ਸਰਕਾਰ ਸੀ, ਇਹਨਾਂ ਨੇ ਫੈਸਲਾ ਕੀਤਾ ਕਿ ਭਾਰਤ ਦੇ ਵਿੱਚ ਅਨਾਜ ਦੀ ਘਾਟ ਹੈ ਤੇ ਅਨਾਜ ਦੀ ਘਾਟ ਜਿਹੜੀ ਪੂਰੀ ਕਰਨ ਵਾਸਤੇ ਆਪਾਂ ਜਿਹੜਾ ਹੈਗਾ ਝੋਨੇ ਦੇ ਐਕਸਪੋਰਟ ਤੇ ਬੈਨ ਲਾ ਦਈਏ। ਭਾਵੇਂ ਕਿ ਬਹੁਤ ਸਾਰੇ ਦੇਸ਼ਾਂ ਵੱਲੋਂ ਭਾਰਤ ਦਾ ਵਿਰੋਧ ਵੀ ਕੀਤਾ ਗਿਆ ਸੀਗਾ, ਪਰੰਤੂ ਝੋਨੇ ਦਾ ਟੋਟਾ, ਸੇਲਾ ਝੋਨਾ ਤੇ ਗੈਰ ਬਾਸਮਤੀ ਜਿਹੜਾ ਚਿੱਟਾ ਝੋਨਾ ਸੀਗਾ, ਹਨਾ, ਇਹ ਤਿੰਨੇ, ਮੈਂ ਗੈਰ ਬਾਸਮਤੀ ਜਿਹਨੂੰ ਆਪਾਂ ਮੋਟਾ ਝੋਨਾ ਕਹਿੰਦੇ ਆ, ਜਿਹੜਾ ਆਮ ਝੋਨਾ, ਉਹਦੀ ਗੱਲ ਕਰਦਾ ਪਿਆ, ਇਹਦਾ ਐਕਸਪੋਰਟ ਬੰਦ ਕਰਤਾ ਸੀਗਾ, ਜਿਹਦਾ ਸੈਲਰ ਐਸੋਸੀਏਸ਼ਨ ਦਾ ਨੁਕਸਾਨ ਵੀ ਹੋਇਆ ਤੇ ਕਈ ਸਾਰੀਆਂ ਦਿੱਕਤਾਂ ਆਈਆਂ। ਇਸ ਤੋਂ ਬਾਅਦ ਦੇ ਵਿੱਚ ਇੱਕ ਘਟਨਾਕ੍ਰਮ ਹੋਰ ਹੁੰਦਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਚੌਲ ਪਿਆ ਸੀ ਪਿਛਲੇ ਸਾਲ ਦਾ, ਉਹ ਚੌਲ ਦੀ ਪ੍ਰੋਪਰ ਲਿਫਟਿੰਗ ਨਹੀਂ ਹੋ ਸਕੀ, ਪੰਜਾਬ ਤੋਂ ਬਾਹਰ ਨਹੀਂ ਜਾ ਸਕਿਆ। ਉਹਦੇ ਕਈ ਸਾਰੇ ਕਾਰਨ ਸੀਗੇ। ਮੋਟਾ ਮੋਟਾ ਆਪਾਂ ਗੱਲ ਕਰੀਏ, 2 ਮਹੀਨੇ ਟ੍ਰੇਨਾਂ ਬੰਦ ਕਈਆਂ ਰਹੀਆਂ, ਇਹ ਜਿਹੜੇ ਰਾਜਨੀਤਿਕ ਕਾਰਨ ਸੀਗੇ, ਜਿਹਦੇ ਪਿੱਛੇ ਜਿਹੜਾ ਹੈਗਾ ਸਰਕਾਰ ਦੀਆਂ ਕਈ ਸਾਰੀਆਂ ਇਹ ਗਲਤੀਆਂ ਸੀ, ਸਰਕਾਰ ਦੀਆਂ ਕਈ ਸਾਰੀਆਂ ਕਮੀਆਂ ਸੀਗੀਆਂ, ਕਈ ਤਰੀਕੇ ਦੀਆਂ ਦਿੱਕਤਾਂ ਸੀਗੀਆਂ, ਤਾਂ ਉਹ ਚੀਜ਼ਾਂ ਸਾਹਮਣੇ ਆ ਗਈਆਂ। ਪਰੰਤੂ ਜੇ ਅਸੀਂ ਉਸ ਸਥਿਤੀ ਨੂੰ ਦੇਖਦੇ ਹਾਂ ਇਸ ਸਮੇਂ ਦੇ ਨੂੰ, ਤਾਂ ਹੱਲ ਕੀ ਹੈ? ਪਹਿਲੀ ਗੱਲ ਤਾਂ ਮੈਂ ਨਾ ਪਿਛਲੇ 7-8 ਸਾਲ ਤੋਂ ਦੇਖ ਰਿਹਾ ਕਿ ਜਦੋਂ ਵੀ ਕੋਈ ਫਸਲ ਵਿਕਣ ਦਾ ਟਾਈਮ ਆਉਂਦਾ ਨਾ, ਤੇ ਸਾਡੇ ਸੋਸ਼ਲ ਮੀਡੀਆ ਤੇ ਇੱਕ ਮਾਹੌਲ ਬਣ ਜਾਂਦਾ ਕਿ ਐਤਕੀਂ ਕਣਕ ਨਹੀਂ ਵਿਕਣੀ। ਪਿਛਲੇ ਸਾਲ ਕਹਿੰਦੇ ਸੀ ਨਾ ਐਤਕੀਂ ਕਣਕ ਨਹੀਂ ਵਿਕਣੀ, ਉਹ ਵਿਕ ਗਈ ਸਾਰੀ। ਫੇਰ ਕਹਿੰਦੇ ਐਤਕੀਂ jhona ਨਹੀਂ ਵਿਕਣਾ, ਹਰ ਸਾਲ ਕਹਿੰਦੇ ਆ। ਇਹ ਇਹੋ ਜਿਹੀਆਂ ਗਿੱਧਾਂ ਨੇ, ਇਹੋ ਜਿਹੀਆਂ ਇਹ ਇੱਲਾਂ ਨੇ ਜਿਹੜੀਆਂ ਕਿ ਕਿਸਾਨ ਦਾ ਮਾਸ ਨੋਚਣਾ ਚਾਹੁੰਦੀਆਂ। ਆ ਕੱਲ੍ਹ ਇੱਕ ਨੇ ਪੋਸਟ ਪਾਈ ਸੀਗੀ, 1500 ਨੂੰ ਝੋਨਾ ਵਿਕਿਆ। ਮੈਂ ਉਹਨੂੰ ਪੁੱਛਿਆ ਵੀ ਜਗ੍ਹਾ ਦਾ ਨਾਂ ਤਾਂ ਦੱਸ, ਕੋਈ ਕਮੈਂਟ ਹੀ ਨਹੀਂ। ਜਗ੍ਹਾ ਦਾ ਨਾਂ ਇਸ ਕਰਕੇ ਨਹੀਂ ਦੱਸਦੇ ਕਿਉਂਕਿ 1500 ਨੂੰ ਝੋਨਾ ਵਿਕਿਆ ਹੀ ਨਹੀਂ। ਇਹ ਮਾਹੌਲ ਕ੍ਰੀਏਟ ਕਰਨਗੇ 1500 ਨੂੰ ਝੋਨਾ ਵਿਕਿਆ। ਜਦੋਂ ਮਾਹੌਲ ਬਣ ਗਿਆ ਤੇ ਮੇਰੇ ਵਰਗਾ ਕਿਸਾਨ ਕੋਈ ਜਾਏਗਾ ਆੜ੍ਹਤ ਦੀ ਦੁਕਾਨ ਤੇ ਉੱਥੇ ਵੇਚਣ ਵਾਸਤੇ, ਤਾਂ ਉੱਥੇ ਜੇ ਕੋਈ ਲੁਟੇਰਾ ਬੈਠਾ ਹੋਇਆ, ਮੈਂ ਸਾਰੇ ਬੰਦਿਆਂ ਨੂੰ ਨਹੀਂ ਕਹਿੰਦਾ, ਜੇ ਕੋਈ ਲੁਟੇਰਾ ਹੋਇਆ, ਮੈਂ ਉਹਦੀ ਗੱਲ ਕਰਦਾ, ਜੇ ਕੋਈ ਲੁਟੇਰਾ ਹੋਇਆ, ਲੁਟੇਰੇ ਨੇ ਕਹਿਣਾ ਕਿ ਵੀ ਮੈਂ ਤੇਰੇ ਦਾ 2000 ਚ ਖਰੀਦਦਾ, ਅਗਲਾ ਸੋਚਦਾ 1500 ਰੇਟ ਆ, ਮੈਨੂੰ 2000 ਮਿਲਦਾ, ਦੇ ਕੇ ਚੱਲੋ। ਇਸ ਤਰੀਕੇ ਨਾਲ ਕਿਸਾਨ ਦੀ ਲੁੱਟ ਹੁੰਦੀ ਹੈ, ਇਹ ਮਾਹੌਲ ਕ੍ਰੀਏਟ ਕੀਤਾ ਜਾਂਦਾ। ਤਾਂ ਇੱਕ ਇਹ 'ਚ ਚੀਜ਼ ਹੋਰ ਸ਼ਾਮਲ ਹੈ। ਹੁਣ ਆਹ ਚੀਜ਼ ਵਧਾ ਚੜ੍ਹਾ ਕੇ ਦੱਸੀ ਜਾ ਰਹੀ ਹੈ ਕਿ miller association, rice sheller association ਜਿਹੜੀ ਹੜਤਾਲ ਕਰਨ ਜਾ ਰਹੀ ਹੈ।
ਕਿਉਂ ਉਹ ਹੜਤਾਲ ਕਰ ਨਹੀਂ ਸਕਦੇ? ਅਸੀਂ ਕਿਸਾਨ ਨਹੀਂ ਹੜਤਾਲ ਕਰਦੇ? ਆਪਾਂ ਨਹੀਂ ਟਾਈਮ ਟੂ ਟਾਈਮ ਮੰਗਾਂ ਵਾਸਤੇ ਆਪਦੀਆਂ ਤੇ ਸੜਕਾਂ ਜਾਮ ਕਰਦੇ ਆ, ਧਰਨੇ ਲਾਉਣੇ ਆ? ਤੇ ਜਿਹੜੇ ਮਿਲਰ ਹੈਗੇ ਆ, ਉਹ ਵੀ ਤਾਂ ਆਪਦੀ ਮੰਗ ਮਨਾਉਣ ਵਾਸਤੇ ਧਰਨਾ ਲਾ ਸਕਦੇ ਆ, ਕਿਉਂਕਿ ਆਖਰੀ ਉਹਨਾਂ ਦਾ ਟਾਈਮ ਹੈ। ਤਾਂ ਇਹ ਹਰ ਸਾਲ ਹੀ ਹੁੰਦਾ ਹੈ। ਐਤਕੀਂ ਪਿਛਲੇ ਸਾਲ ਨਹੀਂ ਹੋਇਆ ਸੀ, ਉਸ ਤੋਂ ਪਿਛਲੇ ਸਾਲ ਨਹੀਂ ਹੋਇਆ ਸੀ। ਹਰ ਸਾਲ ਸ਼ੈਲਰ ਮਾਲਕ ਜਿਹੜਾ ਹੜਤਾਲ ਕਰਦੇ ਆ ਤੇ ਹੜਤਾਲ ਕਰਕੇ ਉਹ ਸਰਕਾਰ ਦੇ ਉੱਤੇ ਦਬਾਅ ਪਾਉਂਦੇ, ਸਾਡੀਆਂ ਮੰਗਾਂ ਮੰਨੋ। ਆਖਰ ਤੇ ਸਰਕਾਰ ਦੀ ਉਹਨਾਂ ਨਾਲ ਕੋਈ ਸਹਿਮਤੀ ਬਣਦੀ ਹੈ, 5, 7, 10 ਦਿਨ ਬਾਅਦ ਜਿਹੜੀ ਹੈਗੀ ਹੈ ਹੜਤਾਲ ਖੁੱਲ੍ਹ ਜਾਂਦੀ ਹੈ। ਹਾਂ, ਸਰਕਾਰਾਂ ਦੀ ਅਣਗਹਿਲੀ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਹਰ ਸਾਲ ਹੀ ਹੜਤਾਲ ਹੁੰਦੀ ਹੈ, ਕਿਸਾਨ ਇੱਕ ਹਫ਼ਤਾ ਦੇ ਖੱਜਲ ਖੁਆਰ ਹੁੰਦਾ ਹੈ, ਤਾਂ ਉਹ ਪਹਿਲਾਂ ਹੀ ਮਸਲੇ ਨਜਿੱਠ ਲੈਣੇ ਚਾਹੀਦੇ ਹੈ, ਪਰੰਤੂ ਨਹੀਂ ਨਜਿੱਠੇ ਜਾਂਦੇ। ਇਹ ਜਿਹੜੀ ਹੈਗੀ ਹੈ ਸਾਡੇ, ਇਹ ਕੀ ਕਹਿ ਸਕਦੇ ਹਾਂ, ਇਹ ਦਿੱਕਤਾਂ ਨੇ, ਬਹੁਤ ਸਾਰੀਆਂ ਦਿੱਕਤਾਂ ਨੇ, ਇਹ ਸਾਡੇ ਹੱਥੋਂ ਬਾਹਰ ਹੈ। ਪਰੰਤੂ ਜਿਹੜੇ ਬੰਦੇ ਐਸ ਹੜਤਾਲ ਕਰਕੇ ਕਹਿ ਰਹੇ ਕਿਸਾਨ ਦੀ ਖੱਜਲ ਖੁਆਰੀ ਹੋਊਗੀ, ਦੇਖੋ ਉਹ ਤਾਂ ਹਰ ਸਾਲ ਹੀ 5-7 ਦਿਨ ਬਾਅਦ ਖੁੱਲ੍ਹ ਜਾਂਦੀ, ਮੁੜ ਕੇ ਕੋਈ ਦਿੱਕਤ ਨਹੀਂ ਆਉਂਦੀ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਿ ਸਪੇਸ ਹੈ ਨਹੀਂ ਗੀ, ਉਹਦੇ ਲਈ ਇਸ ਸਮੇਂ ਇੱਕ ਪਿਛਲੇ ਦਿਨੀ ਮੀਟਿੰਗ ਹੋਈ ਹੈ, ਇਹ ਜਿਹੜੀ ਕਿ ਇਹ 18 ਸਤੰਬਰ 2024 ਦੀ ਜਿਹੜਾ ਹੈਗਾ ਇਹ ਖਬਰ ਹੈ, ਉਹਦੇ ਵਿੱਚ ਇਹ ਆ ਰਿਹਾ ਕਿ ਕੇਂਦਰ ਸਰਕਾਰ ਇਹ ਸੋਚ ਰਹੀ ਹੈ ਕਿ ਜਿਹੜਾ ਗੈਰ ਬਾਸਮਤੀ ਝੋਨਾ ਹੈ, ਉਹਦਾ ਵਿਦੇਸ਼ਾਂ ਨੂੰ ਭੇਜਣ ਲਈ ਐਕਸਪੋਰਟ ਖੋਲ੍ਹ ਦਿੱਤਾ ਜਾਵੇ। ਕਿਉਂ ਖੋਲ੍ਹ ਦਿੱਤਾ ਜਾਵੇ? ਇਹਦੇ ਉੱਪਰ ਜਿਹੜਾ ਹੈਗਾ ਨੀਤੀ ਆਯੋਗ ਤੋਂ ਜਿਹੜੇ ਸ਼੍ਰੀ ਰਮੇਸ਼ ਚੰਦ ਜੀ ਹੈ, ਉਹ ਵੀ ਇਹ ਕਹਿੰਦੇ ਹੈ ਕਿ ਭਾਈ ਭਾਰਤ ਦੇ ਕੋਲੇ ਇਸ ਸਮੇਂ ਚੌਲ ਦੇ ਭੰਡਾਰ ਬਹੁਤ ਪਏ ਹੈ, ਪੰਜਾਬ 'ਚ ਚੌਲ ਰੱਖਣ ਦੀ ਜਗ੍ਹਾ ਹੈ ਨਹੀਂ ਗੀ, ਤੇ ਭਾਰਤ ਦੇ ਵਿੱਚ ਜਿਹੜੀ ਮਹਿੰਗਾਈ ਦਰ ਹੈ ਅਨਾਜ ਦੀ, ਉਹ ਵੀ ਕੰਟਰੋਲ ਦੇ ਵਿੱਚ ਹੈਗੀ ਹੈ, ਤੇ ਭਾਰਤ ਨੂੰ ਜਿਹੜਾ ਚੌਲ ਜਾਂ ਖੇਤੀਬਾੜੀ ਤੋਂ ਵਿਦੇਸ਼ੀ ਮੁਦਰਾ ਆਉਂਦੀ ਸੀ ਬਾਹਰਲੇ ਦੇਸ਼ਾਂ ਤੋਂ, ਉਹ ਚੌਲ ਬੈਨ ਕਰਕੇ ਉਹ ਕਾਫੀ ਜ਼ਿਆਦਾ ਘਟ ਗਈ ਹੈ, ਤੇ ਭਾਰਤ ਦੀ ਤਰੱਕੀ ਦੇ ਲਈ ਸਾਨੂੰ ਜਿਹੜਾ ਹੈਗਾ ਚੌਲ ਬਾਹਰਲੇ ਦੇਸ਼ਾਂ ਨੂੰ ਭੇਜਣਾ ਚਾਹੀਦਾ ਤਾਂ ਕਿ ਵਿਦੇਸ਼ੀ ਮੁਦਰਾ ਆਵੇ। ਜੇ ਅਸੀਂ ਚੌਲ ਦਾ ਐਕਸਪੋਰਟ ਖੋਲ੍ਹਦੇ ਹਾਂ ਤੇ ਭਾਰਤ ਦੇ ਇਹ ਅੰਦਰਲੇ ਬਾਜ਼ਾਰ ਦੇ ਉੱਤੇ ਕੋਈ ਅਸਰ ਨਹੀਂ ਪਏਗਾ। ਤੇ ਨਾਲ ਹੀ ਜਿਹੜੀ ਸਾਡੀ rice ਐਕਸਪੋਰਟ ਕਰਨ ਵਾਲੇ ਵਿਅਕਤੀ ਹੈ, ਇਹਨਾਂ ਦੀ ਲੌਬੀ ਕਾਫੀ ਸਟਰੋਂਗ ਹੈ। ਤਾਂ ਇਹ ਜਿਹੜਾ ਝੋਨੇ ਦਾ ਐਕਸਪੋਰਟ ਹੈ, ਇਹ ਬਹੁਤ ਜਲਦੀ ਖੁੱਲ੍ਹਣ ਜਾ ਰਿਹਾ ਹੈ। ਬਹੁਤ ਜ਼ਿਆਦਾ ਸੰਭਾਵਨਾ, ਸਰਕਾਰ ਵੱਲੋਂ ਇਹੋ ਜਿਹੇ ਇਸ਼ਾਰੇ ਆ ਚੁੱਕੇ ਨੇ ਕਿ ਬੜੀ ਜਲਦੀ ਜਿਹੜਾ ਹੈਗਾ ਇਹ ਝੋਨੇ ਦਾ ਐਕਸਪੋਰਟ ਖੋਲ੍ਹਣ ਜਾ ਰਹੇ ਹੈ। ਜਿਵੇਂ ਝੋਨੇ ਦਾ ਐਕਸਪੋਰਟ ਖੁੱਲ੍ਹਿਆ, ਤੁਹਾਡਾ 131 ਹੈ, 114 ਹੈ ਜਾਂ ਹੋਰ ਜਿਹੜੇ ਜਿਹੜੇ ਝੋਨੇ ਜਿਨ੍ਹਾਂ ਸੇਲਾ ਬਣਦਾ ਹੈ, ਉਹ ਸਾਰੇ ਝੋਨੇ ਜਿਹੜੇ ਕਿ ਇੰਨੀ ਕੁ ਖਿੱਚ ਦੇ ਉੱਤੇ ਬਾਜ਼ਾਰ ਦੇ ਵਿੱਚ ਜਾਣਗੇ ਕਿ ਸਾਰਿਆਂ ਦਾ ਸੇਲਾ ਬਣ ਬਣ ਕੇ ਬਾਹਰ ਜਾਏਗਾ। ਝੋਨੇ ਦਾ ਟੋਟਾ ਤੱਕ ਜਿਹੜਾ ਹੈਗਾ ਚੀਨ ਨੇ ਖਰੀਦ ਲੈਣਾ ਤੁਹਾਡੇ ਕੋਲੋਂ। ਤਾਂ ਕੁੱਲ ਮਿਲਾ ਕੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਝੋਨੇ ਦੀ ਖਿੱਚ ਨਹੀਂ ਹੈਗੀ, ਮੈਂ ਕਹਿੰਦਾ ਕਿ ਤੁਸੀਂ ਰੁਕੋ, ਇੱਥੇ ਝੋਨੇ ਦੀ ਇੰਨੀ ਕੁ ਖਿੱਚ ਹੋਏਗੀ ਕਿ ਤੁਹਾਨੂੰ PR 114 ਤੇ PR 131 ਵਰਗੇ ਝੋਨਿਆਂ ਦੇ ਰੇਟ ਵੀ ਜਿਹੜੇ ਹੈਗੇ msp ਤੋਂ ਉੱਤੇ ਮਿਲਣ ਦੀ ਸੰਭਾਵਨਾ ਹੈਗੀ ਹੈ।
ਪਰੰਤੂ ਡਰੋ ਨਾ। ਹੁਣ ਕਈ ਕਿਸਾਨ ਵੀਰ ਕਹਿੰਦੇ ਕਿ ਸਾਨੂੰ ਬਾਸਮਤੀ ਦਾ ਰੇਟ ਨਹੀਂ ਮਿਲ ਰਿਹਾ। ਯਾਰ ਦੇਖੋ, ਬਾਸਮਤੀ ਦੇ ਵਿੱਚ ਫਲੋਰ ਪ੍ਰਾਈਸ ਦਾ ਜਿਹੜੀ ਸੀਗੀ ਸਰਕਾਰ ਨੇ ਉਹ ਵਾਪਸ ਲੈ ਲਈ ਹੈ। ਹੁਣ ਬਾਹਰਲੇ ਦੇਸ਼ਾਂ ਦੇ ਨਾਲ ਸੌਦੇ ਹੋ ਰਹੇ ਆ ਸਾਡੇ, ਤਾਂ ਉਹਨੂੰ ਨੇਪਰੇ ਚੜ੍ਹਨ ਲਈ ਕੋਈ 10-15 ਦਿਨ ਤਾਂ ਇਹ ਹੋਰ ਲੱਗਣਗੇ, ਤਾਂ 10-15 ਦਿਨ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ। ਭਾਵੇਂ ਕਿ ਮੈਂ ਮੰਨਦਾ ਹਾਂ ਕਿ ਜਿਹੜਾ ਪਿਛਲੇ ਸਾਲ ਦੇ ਵਿੱਚ ਆਪਾਂ ਨਜ਼ਾਰੇ ਲਏ ਆ ਬਾਸਮਤੀ 'ਚ, ਉਹ ਨਜ਼ਾਰੇ ਅੱਜ ਦੇ ਹਾਲਾਤ ਦੇ ਅਨੁਸਾਰ ਆਉਣੇ ਮੁਸ਼ਕਲ ਨੇ, ਪਰੰਤੂ ਇਹ ਨਹੀਂ ਹੈਗਾ ਕਿ ਤੁਹਾਡੀ ਬਾਸਮਤੀ ਜਿਹੜੀ ਹੈਗੀ ਮਿੱਟੀ ਵਾਂਗੂ ਰੁਲ ਜੇ, ਰੁਲਦੀ ਨਹੀਂ ਹੈਗੀ ਉਹ। ਰੇਟ ਉਹਦਾ ਤੁਹਾਨੂੰ ਚੰਗਾ ਮਿਲੇਗਾ, ਭਾਵੇਂ ਕਿ ਪਿਛਲੇ ਸਾਲ ਵਰਗਾ ਨਜ਼ਾਰਾ ਤੁਹਾਨੂੰ ਨਾ ਮਿਲੇ, ਪਰੰਤੂ ਰੇਟ ਚੰਗਾ ਮਿਲੇਗਾ। ਪਰੰਤੂ ਉਹਦੇ ਲਈ ਹਜੇ ਤੱਕ ਤੁਹਾਨੂੰ ਕੁਝ ਦਿਨਾਂ ਵਾਸਤੇ ਇੰਤਜ਼ਾਰ ਕਰਨਾ ਪਊਗਾ, ਘੱਟੋ ਘੱਟ 15 ਦਿਨ ਤੱਕ ਇੰਤਜ਼ਾਰ ਕਰਨਾ ਪਏਗਾ। ਮਾਰਕੀਟ ਦੇ ਸਟੇਬਲ ਹੋਣ ਦੀ ਸੰਭਾਵਨਾ ਹੈ। ਇਸ ਕਰਕੇ ਦੋਸਤੋ, ਚਾਹੇ ਤੁਹਾਡੇ ਖੇਤ 'ਚ ਬਾਸਮਤੀ ਹੈ, ਚਾਹੇ ਤੁਹਾਡੀ ਗੈਰ ਬਾਸਮਤੀ ਹੈ, ਉਹਦਾ ਤੁਸੀਂ ਘਬਰਾਓ ਨਾ, ਚੀਜ਼ਾਂ ਸਾਰੀਆਂ ਕੰਟਰੋਲ ਹੋ ਜਾਣਗੀਆਂ, ਠੀਕ ਹੈ। ਮੈਂ ਕੋਈ ਸਰਕਾਰ ਦਾ ਪੱਖ ਨਹੀਂ ਇੱਥੇ ਲੈ ਰਿਹਾ, ਮੈਂ ਸਿਰਫ ਇਸ ਚੀਜ਼ ਨੂੰ ਲੈ ਰਿਹਾ ਕਿ ਜਿਹੜਾ ਮੇਰਾ ਕਿਸਾਨ ਡਰ ਕੇ ਘੱਟ ਰੇਟ ਤੇ ਵੇਚਣ ਦੀ ਸੋਚ ਰਿਹਾ, ਉਹ ਨਾ ਕਰੇ। ਤੇ ਦੂਸਰੀ ਗੱਲ, ਸਰਕਾਰਾਂ ਨੂੰ ਮੈਂ ਕਹਿਣਾ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਇਹ ਕੰਮ ਹੋਣਾ ਹੁੰਦਾ ਹੈ, ਤਾਂ ਤੁਸੀਂ ਪਹਿਲਾਂ ਹੀ ਸ਼ੈਲਰ ਐਸੋਸੀਏਸ਼ਨ ਨਾਲ ਗੱਲ ਕਰ ਲਿਆ ਕਰੋ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਜਿਹੜਾ ਹੈਗਾ ਬੈਨ ਖੋਲ੍ਹਣਾ ਹੈ, ਸਾਡਾ ਇਸ ਸਾਲ ਝੋਨੇ ਦਾ ਉਤਪਾਦਨ ਕਿੰਨਾ ਹੋ ਰਿਹਾ ਹੈ, ਉਹਨੂੰ ਪੂਰਾ ਜਲਦੀ ਖੋਲ੍ਹ ਦਿਓ ਤਾਂ ਕਿ ਉਹਦਾ ਫਾਇਦਾ ਕਿਸਾਨ ਤੱਕ ਆ ਸਕੇ। ਇਹ ਜਦੋਂ ਜਿੰਨਾ ਤੁਸੀਂ ਲੇਟ ਕਰਦੇ ਹੋ, ਉਹਦੇ ਨਾਲ ਹੁੰਦਾ ਕੀ ਹੈ, ਕਿਸਾਨ ਵਿਚਾਰਾ ਸਸਤੇ ਰੇਟ ਤੇ ਵੇਚ ਜਾਂਦਾ, ਜਦੋਂ ਗੇਮ ਵਪਾਰੀ ਕੋਲੇ ਜਾਂਦੀ, ਵਪਾਰੀ ਮਾਲਾਮਾਲ ਹੋ ਜਾਂਦਾ। ਇਹ ਨੀਤੀਆਂ ਤੇ ਥੋੜ੍ਹਾ ਜਿਹਾ ਕੇਂਦਰ ਸਰਕਾਰ ਨੂੰ ਸੁਧਾਰ ਕਰਨਾ ਪਏਗਾ ਤਾਂ ਕਿ ਜਿਹੜਾ ਫਾਇਦਾ ਹੈਗਾ ਉਹਦਾ, ਠੀਕ ਹੈ, ਵਪਾਰੀ ਕਮਾਵੇ, ਜੀ ਸਦਕੇ ਕਮਾਵੇ, ਪਰੰਤੂ ਉਹਦਾ ਹਿੱਸਾ ਕਿਸਾਨ ਤੱਕ ਵੀ ਪਹੁੰਚੇ। ਇਹਦੇ ਕਰਕੇ ਫੈਸਲੇ ਸਮੇਂ ਸਿਰ ਲਵੇਗੀ ਸਰਕਾਰ ਤਾਂ ਲਾਹੇਵੰਦ ਸਾਬਤ ਹੋਣਗੇ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।